ਨਾਮ ਜਪ ਪ੍ਰਾਨੀ ਸੱਚਾ, ਨਾਮ ਜਪ ਪ੍ਰਾਨੀ, ਤੇਰੀ ਕੀ ਐ ਜ਼ਿੰਦਗਾਨੀ। ਨਾਮ ਜਪ ਲੈ ਪ੍ਰਭੂ ਦਾ, ਸਾਰੀ ਦੁਨੀਆ ਬੇਗਾਨੀ। ਨਾਮ ਜਪ ਪ੍ਰਾਨੀ ਸੱਚਾ, ਨਾਮ ਜਪ ਪ੍ਰਾਨੀ। ਸੱਚੇ ਨਾਮ ਦੀ ਕਮਾਈ ਇੱਕ ਨਿਹਚਾ ਕਮਾ ਲੈ। ਓ ਹੀਰਾ ਜਨਮ ਤੈਨੂੰ ਮਿਲਿਆ, ਇਹਨੂੰ ਸਫਲ ਬਣਾ ਲੈ। ਹੀਰਾ ਜਨਮ ਤੈਨੂੰ ਮਿਲਿਆ, ਇਹਨੂੰ ਸਫਲ ਬਣਾ ਲੈ। ਮਾੜੇ ਕੰਮਾਂ ਵਿੱਚ ਪੈ ਕੇ, ਖੋਟੇ ਕੰਮਾਂ ਵਿੱਚ ਪੈ ਕੇ, ਕਾਹਨੂੰ ਰੋਲਦਾ ਜਵਾਨੀ, ਕਾਹਨੂੰ ਰੋਲਦਾ ਜਵਾਨੀ। ਨਾਮ ਜਪ ਲੈ ਗੁਰਾਂ ਦਾ, ਸਾਰੀ ਦੁਨੀਆ ਬੇਗਾਨੀ। ਨਾਮ ਜਪ ਪ੍ਰਾਨੀ ਸੱਚਾ, ਨਾਮ ਜਪ ਪ੍ਰਾਨੀ। ਭਲਿਆ ਲੋਕਾ ਤੂੰ ਛੱਡ ਦੇ ਮਾੜੇ ਕੰਮਾਂ ਦਾ ਖਿਆਲ, ਲੱਗ ਜਾ ਗੁਰੂਆਂ ਦੇ ਚਰਨੀਂ, ਬਣ ਜਾ ਕੌਡੀਆਂ ਤੋਂ ਲਾਲ। ਲੱਗ ਜਾ ਗੁਰੂਆਂ ਦੇ ਚਰਨੀਂ, ਬਣ ਜਾ ਕੌਡੀਆਂ ਤੋਂ ਲਾਲ। ਉਹ ਤੱਤੀ ਹਵਾ ਵੀ ਨਹੀਂ ਲੱਗਣੀ, ਮਾੜੀ ਹਵਾ ਵੀ ਨਹੀਂ ਲੱਗਣੀ। ਤੇਰੀ ਕੀ ਐ ਜ਼ਿੰਦਗਾਨੀ, ਬੀਤ ਹੋ ਜਾਏ ਜ਼ਿੰਦਗਾਨੀ। ਨਾਮ ਜਪ ਲੈ ਗੁਰਾਂ ਦਾ, ਸਾਰੀ ਦੁਨੀਆ ਬੇਗਾਨੀ। ਨਾਮ ਜਪ ਪ੍ਰਾਨੀ ਸੱਚਾ, ਨਾਮ ਜਪ ਪ੍ਰਾਨੀ। ਮਾਤ ਪਿਤਾ ਭੈਣ ਭਾਈ, ਸਾਰੇ ਮਤਲਬ ਦੇ ਯਾਰ। ਮਾਤ ਪਿਤਾ ਭੈਣ ਭਾਈ, ਸਾਰੇ ਮਤਲਬ ਦੇ ਯਾਰ। ਉਹ ਜਦੋਂ ਨਿਕਲੇ ਪਰਾਣ, ਘਰੋਂ ਕੱਢ ਦੇਂਦੇ ਬਾਹਰ। ਜਦੋਂ ਨਿਕਲੇ ਪਰਾਣ, ਘਰੋਂ ਕੱਢ ਦੇਂਦੇ ਬਾਹਰ। ਧੀਆਂ ਪੁੱਤ ਤੇ ਜਨਾਨੀ, ਧੀਆਂ ਪੁੱਤ ਤੇ ਜਨਾਨੀ, ਧੀਆਂ ਪੁੱਤ ਤੇ ਜਨਾਨੀ। ਨਾਮ ਜਪ ਲੈ ਗੁਰਾਂ ਦਾ, ਸਾਰੀ ਦੁਨੀਆ ਬੇਗਾਨੀ। ਨਾਮ ਜਪ ਪ੍ਰਾਨੀ ਸੱਚਾ, ਨਾਮ ਜਪ ਪ੍ਰਾਨੀ।
ਬਹੁਤ ਵਧੀਆ ਬਾਬਾ ਜੀ, ਧੰਨਵਾਦ, ਸ਼ੁਕਰੀਆ।
ਕੋਈ ਗੱਲ ਨਹੀਂ ਭਾਈ, ਭਾਗ।